ਦੀ ਕੀ ਫਤੇ ਮੇਰੀ ਕਵਿਤਾ ਦਾ ਨਾਮ ਪੁੱਤ ਸਰਦਾਰਾਂ ਦੇ ਕੇਸ ਕਟਾ ਕੇ ਤਿਆਗ ਨਾ ਹੁੰਦੇ ਜੇ ਦਸਤਾਰਾਂ ਦੇ ਕਿਉਂ ਕਰਾਂ ਤੇ ਲਿਖਣਾ ਪੈਂਦਾ ਪੁੱਤ ਸਰਦਾਰਾਂ ਦੇ ਕੇਸ ਕਟਾ ਕੇ ਤਿਆਗ ਨਾ ਹੁੰਦੇ ਜੇ ਦਸਤਾਰਾਂ ਦੇ ਕਿਉਂ ਕਰਾਂ ਤੇ ਲਿਖਣਾ ਪੈਂਦਾ ਪੁੱਤ ਸਰਦਾਰਾਂ ਦੇ ਇਸ ਬੰਦੇ ਦੀ ਲਖਾਂ ਵਿੱਚੋਂ ਦੁਨੀਆਂ ਸਾਰੀ ਨੂੰ ਦੇਖੋ ਵੀਰੋ ਕੀ ਬਣਾ ਤਾ ਸਕਲੇ ਪਿਆਰੀ ਨੂੰ ਜੇ ਟੋਪੀ ਨਾ ਪਾ ਕੇ ਫਿਰਦੇ ਵਿੱਚ ਬਜ਼ਾਰਾਂ ਦੇ ਕਿਉਂ ਕਹਾਂ ਰਾਤੇ ਲਿਖਣਾ ਪੈਂਦਾ ਪੁੱਤ ਸਰਦਾਰਾਂ ਦੇ ਕਿਉਂ ਕਹਾਂ ਰਾਤੇ ਲਿਖਣਾ ਪੈਂਦਾ ਪੁੱਤ ਸਰਦਾਰਾਂ ਕੰਨੀ ਮੁਦਰਾ ਪਾ ਕੇ ਬਣ ਕੇ ਤੁਸੀਂ ਔਰਾਂਜੇ ਹੋ ਫਿਰ ਦੇ ਬਾਣੀ ਬਾਣੇ ਨਾਲ ਹੋ ਕੇ ਵਾਂਝੇ ਹੋ ਤੇ ਸ਼ਿੰਗਾਰ ਬਣਾਉਂਦੇ ਤੁਸੀਂ ਆ ਪੰਜ ਕਕਾਰਾਂ ਦੇ ਕਿਉਂ ਕਾਰਾਂ ਤੇ ਲਿਖਣਾ ਪੈਂਦਾ ਬੁੱਤ ਸਰਦਾਰਾਂ ਤੇ ਕਿਉਂ ਕਾਰਾਂ ਤੇ ਲਿਖਣਾ ਪੈਂਦਾ ਬੁੱਤ ਸਰਦਾਰਾਂ ਦੇ ਤਾਰੂ ਸਿੰਘ ਨੇ ਪੀੜ ਸਹਾਰੀ ਰੰਭੀ ਤਿੱਖੀ ਦੀ ਜਾਨਵਾਰ ਕੇ ਰਖੀ ਉਸ ਨੇ ਸ਼ਾਨ ਅਸਿੱਖੀ ਦੀ ਤਾਰੂ ਸਿੰਘ ਨੇ ਪੀੜ ਸਹਾਰੀ ਰੰਭੀ ਤਿੱਖੀ ਦੀ ਜਾਨਵਾਰ ਕੇ ਰਖੀ ਉਸ ਨੇ ਸ਼ਾਨ ਅਸਿੱਖੀ ਦੀ ਜੇ ਕਰ ਸੰਗੇ ਰਹਿੰਦੇ ਚੇਤੇ ਇੱਕ ਨੀ ਦੀਵਾਰਾਂ ਦੇ ਕਿਉਂ ਕਰਾਂ ਤੇ ਲਿਖਾਂ ਮੁਕਰਾਂ ਤੇ ਲਿਖਣਾ ਪੈਂਦਾ ਬੁੱਤ ਸਰਦਾਰਾਂ ਦੇ ਪੇੜ ਚਾਲਨਾ ਚੱਲੋ ਮਾਰੋ ਹੱਥ ਹੈ ਇਕਨਾਂ ਨੂੰ ਸਾਬਤ ਸੂਰਤ ਰੱਖੋ ਬੇਲੀਓ ਸੋਹਣਿਆ ਛਕਨਾਂ ਨੂੰ ਪੇੜ ਚਾਲਨਾ ਚੱਲੋ ਮਾਰੋ ਹੱਥ ਹੈ ਇਕਨਾਂ ਨੂੰ ਸਾਬਤ ਸੂਰਤ ਰੱਖੋ ਬੇਲੀਓ ਸੋਹਣਿਆ ਛਕਨਾਂ ਨੂੰ ਵਾਲੀਓ ਟੁਕੇ ਕਦੇ ਨਾ ਮੈਂ ਕਣ ਫੁੱਲ ਬਹਾਰਾਂ ਦੇ ਕਿਉਂ ਕਰਾਂ ਤੇ ਨਿਕਣਾ ਪੈਂਦਾ ਪੁੱਤ ਸਰਦਾਰਾਂ ਦੇ ਕਿਉਂ ਕਰਾਂ ਤੇ ਨਿਕਣਾ ਪੈਂਦਾ ਪੁੱਤ ਸਰਦਾਰਾਂ ਦੇ ਪੁੱਤ ਸਰਦਾਰਾਂ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ